ਇਸ ਵੇਲੇ ਦੀ ਵੱਡੀ ਖਬਰ ਭਰਤਗੜ੍ਹ ਤੋਂ ਆ ਰਹੀ ਹੈ, ਜਿੱਥੇ ਕਿ ਭਰਤਗੜ੍ਹ ਚੌਂਕੀ ਦੇ ਵਿੱਚ ਅ, ਦੋ ਵਿਅਕਤੀਆਂ ਦੇ ਖਿਲਾਫ ਆਰਮ ਐਕਟ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ, ਜਿਨ੍ਹਾਂ ਪਾਸੋਂ ਨਜਾਇਜ਼ ਅਸਲਾ ਬਰਾਮਦ ਕੀਤਾ ਗਿਆ ਹੈ। ਤੇ ਦੱਸਿਆ ਗਿਆ ਹੈ, ਸੂਚਨਾ ਮਿਲੀ ਸੀ ਕਿ ਸਾਡੇ ਅ, ਸਰਸਾ ਨੰਗਲ ਸਕੂਲ ਦੇ ਬਾਹਰ ਕੋਈ ਮਰੂਤੀ ਕਾਰ ਘੁੰਮ ਰਹੀ ਹੈ ਤੇ ਜਿਹਦੇ ਵਿੱਚ ਅਣਪਛਾਤੇ ਕੁਝ ਲੜਕੇ ਹਨ ਅਤੇ ਉਹਨਾਂ ਦੇ ਪਾਸ ਸ਼ੱਕੀ ਤੌਰ ਤੇ ਕੋਈ ਨਾ ਕੋਈ ਹਥਿਆਰ ਵਗੈਰਾ ਹੈ, ਜਿਸ ਦੀ ਸੂਚਨਾ ਮਿਲਣ ਤੇ ਭਰਤਗੜ੍ਹ ਪੁਲਿਸ ਚੌਂਕੀ ਦੇ ਇੰਚਾਰਜ ਮੌਕੇ ਤੇ ਪਹੁੰਚੇ ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਗ੍ਰਿਫਤਾਰ ਕਰਨ ਤੋਂ ਬਾਅਦ ਇਹਨਾਂ ਪਾਸੋਂ ਦੋ ਪਿਸਟਲ ਤੇ ਹੋਰ ਵੀ ਸੰਬੰਧਿਤ ਜਿਹੜਾ ਸੁ- ਸਮਾਨ ਬਰਾਮਦ ਹੋਇਆ ਹੈ, ਜਿਸ ਦੀ ਜਾਣਕਾਰੀ ਐਸਐਚਓ ਜਤਿਨ ਕਪੂਰ ਵੱਲੋਂ ਦਿੱਤੀ ਗਈ ਹੈ ਕਿ ਅਹ, ਇਹਨਾਂ ਦੇ ਉੱਤੇ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਹੋਰ ਵੀ ਜਿਹੜੀ ਜਿਹੜੀ ਪੜਤਾਲ ਕੀਤੀ ਜਾ ਰਹੀ ਹੈ। ਤੇ ਐਸਐਚਓ ਜਤਿਨ ਕਪੂਰ ਨਾਲ ਗੱਲਬਾਤ ਕਰਦੇ ਆ, ਉਹਨਾਂ ਨੇ ਕੀ ਕਿਹਾ, ਆਓ ਸੁਣਦੇ ਹਾਂ। ਪਿਸਟਲ ਸਹਿਤ ਬੱਚੇ ਘੁੰਮ ਰਹੇ ਸੀ ਸਰਸਾ ਨੰਗਲ ਦੇ ਵਿੱਚ, ਕੀ ਮਾਮਲਾ ਸਾਰਾ ਹੈ?
ਇਹ ਜੀ ਅਹ, ਇੱਕ ਮੁਖਬਰ ਖਾਸ ਨੇ ਇਤਲਾਹ ਦਿੱਤੀ ਸੀਗੀ ਕਿ ਇੱਕ ਮਰੂਤੀ ਗੱਡੀ ਦੇ ਵਿੱਚ ਦੋ ਵਿਅਕਤੀ ਆ ਰਹੇ ਜਿਨ੍ਹਾਂ ਕੋਲ ਨਜਾਇਜ਼ ਅਸਲਾ ਹੈ ਤੇ ਇਹ ਕੋਈ ਅਹ, ਜੁਰਮ ਨੂੰ ਅੰਜਾਮ ਦੇਣ ਦੀ ਫਿਰਾਕ ਵਿੱਚ ਹੈਗੀ ਹੈ।
ਜੀ। ਜੀ ਜੀ ਜੀ।
ਤੇ ਉਹਦੇ ਉੱਪਰ ਉਹਦੇ ਆਧਾਰ ਤੇ ਕੰਮ ਕਰਦੇ ਮੁਕੱਦਮਾ ਦਰਜ ਕਰਾਇਆ ਗਿਆ ਤੇ ਦੌਰਾਨੇ ਨਾਕਾਬੰਦੀ ਅਹ, ਉਸ ਮਰੂਤੀ ਕਾਰ ਨੂੰ ਐਪਰੀਹੈਂਡ ਕਰਕੇ ਚੈਕਿੰਗ ਕੀਤੀ ਗਈ ਤੇ ਦੋ ਦੋਨਾਂ ਵਿਅਕਤੀਆਂ ਜਿਹੜੇ ਜਿਹਨਾਂ ਦੀ ਪਛਾਣ ਹੋਈ ਹੈ, ਇੱਕ ਦਾ ਨਾਮ ਹੈ ਭਿੰਦਰ ਸਿੰਘ ਪੁੱਤਰ ਸ਼ੇਰ ਸਿੰਘ, ਵਾਸੀ ਪਿੰਡ ਬੀਕਾਪੁਰ ਅਨੰਦਪੁਰ ਸਾਹਿਬ ਦਾ।
ਜੀ। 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 ਜੀ ਜੀ।
ਦੂਜਾ ਹੈ ਜੀ ਰਾਜਾ ਸਨ of Jagtar Singh, ਵਾਸੀ ਕਕਰਾਲਾ, ਇਹ ਅਹ, ਅਹ, ਭਰਤਗੜ੍ਹ ਚੌਂਕੀ 'ਚ ਪੈਂਦਾ, ਕੀਰਤਪੁਰ ਸਾਹਿਬ ਥਾਣੇ 'ਚ।
ਜੀ। ਜੀ ਜੀ। ਹਾਂਜੀ ਹਾਂਜੀ।
ਤੇ ਇਹਨਾਂ ਵੱਲੋਂ ਅਹ, ਦੋ ਵੈਪਨ ਬਰਾਮਦ ਹੋਏ ਆ ਜੀ, ਇੱਕ ਦੇਸੀ ਪਿਸਟਲ, ਇੱਕ ਦੇਸੀ ਕੱਟ ਕੱਟਾ ਤਿੰਨ ਸੌ ਪੰਦਰਾਂ ਬੋਰ ਦਾ ਤੇ ਇੱਕ ਕਿਰਪਾਨ ਬਰਾਮਦ ਹੋਈ ਹੈ।
ਜੀ। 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 ਜੀ।
ਤੇ ਫਿਲਹਾਲ ਉਹਨਾਂ ਨੂੰ ਅਰੈਸਟ ਕੀਤਾ ਗਿਆ ਹੈ ਤੇ ਕੱਲ੍ਹ ਕੋਰਟ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਜਾਊਗਾ ਤੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਇਹ ਕਿਸ ਤਰ੍ਹਾਂ ਦੇ ਹੈਗੇ, ਬੈਕਗ੍ਰਾਉਂਡ ਕਿਸ ਤਰ੍ਹਾਂ ਦਾ ਇਹਨਾਂ ਦਾ ਪਤਾ ਲੱਗਿਆ?
ਇਹ ਅ, ਫਿਲਹਾਲ ਤਾਂ ਜੋ ਮੁੱਢਲੀ ਤਫਤੀਸ਼ ਤੋਂ ਪਤਾ ਲੱਗੇ ਕਿ ਇਹਨਾਂ ਦੇ ਖਿਲਾਫ ਕੋਈ ਪਹਿਲਾਂ ਮਾਮਲਾ ਦਰਜ ਨਹੀਂ ਹੈ, ਪਰ ਫਿਰ ਵੀ ਇਹ ਪ੍ਰੋਪਰ ਇਨਵੈਸਟੀਗੇਸ਼ਨ ਕਰਕੇ ਜਿਹੜੀ ਗੱਲ ਹੈਗੀ ਕਿ ਹਲੇ ਅਰੈਸਟ ਹੋਈ ਹੈ ਜਸਟ, ਤੇ ਇਨਵੈਸਟੀਗੇਸ਼ਨ ਕਰਕੇ ਜਿਹੜੀ ਗੱਲ ਹੈ ਸਾਹਮਣੇ ਆਉਂਦੀ ਹੈ, ਉਸ ਹਿਸਾਬ ਨਾਲ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਜੀ। ਜੀ। ਜੀ, ਠੀਕ ਹੈ ਜੀ, thank you, ਧੰਨਵਾਦ ਜਾਣਕਾਰੀ ਦੇਣ ਲਈ।
ਜੀ।
ਬਿਲਕੁਲ ਜੀ, ਇਹ ਸਨ ਸਾਡੇ ਐਸਐਚਓ ਜਤਨ ਕਪੂਰ, ਜਿਹੜੇ ਕਿ ਕੀਰਤਪੁਰ ਤੋਂ ਹੋਣਹਾਰ ਅਫਸਰ ਨੇ। ਉਹਨਾਂ ਜਾਣਕਾਰੀ ਦਿੰਦੇ ਦੱਸਿਆ ਕਿ ਅ, ਵਾਕਈ ਇਨਫੋਰਮੇਸ਼ਨ ਜੋ ਮੈਨੂੰ ਮਿਲੀ ਸੀਗੀ, ਉਹਦੇ ਆਧਾਰ ਤੇ ਉਹਨਾਂ ਨੂੰ ਦੋ ਵਿਅਕਤੀਆਂ ਦੇ ਖਿਲਾਫ ਉਹਨਾਂ ਦੇ ਪਾਸ ਜੋ ਅਸਲਾ ਬਰਾਮਦ ਹੋਇਆ ਹੈ ਤੇ ਜਿਹੜੇ ਕਿ ਇਸ ਰੋਪੜ ਦੇ ਸਰਸਾ ਨਗਰ ਸਕੂਲ ਦੇ ਬਾਹਰ ਘੁੰਮ ਰਹੇ ਸੀਗੇ ਕਮ ਮਰੂਤੀ ਕਾਰ ਦੇ ਵਿੱਚ, ਤੇ ਇੱਕ ਕਕਰਾਲੇ ਦਾ ਜੋ ਦੱਸਿਆ ਗਿਆ ਹੈ ਤੇ ਇੱਕ ਬੀਕਾਪੁਰ ਦਾ ਜੋ ਸ੍ਰੀ ਅਨੰਦਪੁਰ ਸਾਹਿਬ ਦੇ ਨੇੜੇ ਪੈਂਦਾ ਹੈ। ਤੇ ਲੇਕਿਨ ਪੁਲਿਸ ਨੇ ਮਾਮਲਾ ਇਹਨਾਂ ਦੇ ਖਿਲਾਫ ਕਰਕੇ ਜਿਹੜੀ ਹੈ ਅਗਲੀ ਇਹਨਾਂ ਨੂੰ ਕੋਰਟ ਵਿੱਚ ਪੇਸ਼ ਕੀਤਾ ਜਾਵੇਗਾ ਤੇ ਇਹਨਾਂ ਦੇ ਹੋਰ ਵੀ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ। ਤੇ ਬਿਲਕੁਲ ਜੀ, ਬਣੇ ਰਹੋ ਤੁਸੀਂ ਆਰ ਟੀ ਵੀ ਦੇ ਨਾਲ।